ਸ਼੍ਰੀ ਅਕਾਲ ਜੀ ਸਾਰਿਆਂ ਨੂੰ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਲਗਾ ਰਹੇ ਹਾਂ ਅੱਜ ਤੋਂ ਸੇਲ, ਮਤਲਬ ਡਿਸਕਾਊਂਟ ਤੇ ਦਵਾਂਗੇ ਤੁਹਾਨੂੰ ਸਾਰੇ ਸੂਟ। ਜਿਹੜੇ ਸੂਟ ਮੈਂ ਤੁਹਾਨੂੰ ਅੱਜ ਦਿਖਾਣੇ ਆ, ਇਹਨਾਂ 'ਚ ਤੁਸੀਂ ਕਾਫੀ ਸਾਰੇ ਸੂਟ ਮੇਰੀ ਵੀਡੀਓ 'ਚ ਅਕਸਰ ਦੇਖਦੇ ਰਹਿੰਦੇ ਹੋ, ਜਿਨ੍ਹਾਂ ਦੀ ਬਹੁਤ ਸਾਰੀ ਡਿਮਾਂਡ ਰਹਿੰਦੀ। ਜਿੱਦਾਂ ਕਰੇਪ ਦੇ ਸੂਟ ਦਿਖਾਣੇ ਅਸੀਂ ਤੁਹਾਨੂੰ, ਜਿਹੜੇ 2200 ਤੋਂ ਲੈ ਕੇ 2500 ਦੀ ਰੇਂਜ ਦੇ ਵਿੱਚ ਹੁੰਦੇ ਆ। ਜੈ ਵਿਜੇ ਦੇ ਸੂਟ ਦੇਣੇ ਆ ਜੀ, ਤੇ ਰਾਖੀ ਬ੍ਰਾਂਡ ਦੇ ਸੂਟ ਦੇਣੇ ਆ, ਆਰਟੈਕਸ ਦੇ ਸੂਟ ਦੇਣੇ ਆ। ਅਲੱਗ-ਅਲੱਗ ਤਰ੍ਹਾਂ ਦੇ ਬ੍ਰਾਂਡ ਨੇ ਤੇ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਹੈ ਜਿਹੜਾ ਅਸੀਂ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਣਾ। ਸੂਟਾਂ ਦਾ ਪ੍ਰਾਈਸ ਇਹਨਾਂ ਦਾ ਸੀਗਾ ਜੀ 2200 ਤੋਂ ਲੈ ਕੇ 2500, 2800 ਤੱਕ ਦੇ ਸੂਟ ਨੇ, ਜਿਹੜੇ ਅਸੀਂ ਅੱਜ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਦੇਣੇ ਆ। ਕਾਫੀ ਸਾਰਾ ਸਟਾਕ ਹੈਗਾ, ਆਪਣੀਆਂ ਦੋ ਤਿੰਨ ਵੀਡੀਓ ਇਸੇ ਉਹਦੇ ਵਿੱਚ ਆਉਣਗੀਆਂ। ਤੁਹਾਨੂੰ ਨਾਲ ਦੀ ਨਾਲ ਜਿਹੜੇ ਵੀ ਸੂਟ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ ਜਿਹੜੀ ਦੇਣੀ ਹੈ, ਤੇ ਬਾਕੀ ਤੁਹਾਡੇ ਕਮੈਂਟਾਂ ਦੀ ਜ਼ਰੂਰ ਵੇਟ ਰਹੇਗੀ। ਤੇ ਮੈਨੂੰ ਲੱਗਦਾ ਮੇਰੇ ਕਮੈਂਟ ਥੋੜ੍ਹੇ ਜਿਹੇ ਘੱਟਣ ਲੱਗ ਗਏ। ਇੱਕ ਤਾਂ ਮੈਂ ਫੰਕਸ਼ਨਾਂ 'ਚ ਬਿਜ਼ੀ ਹਾਂ, ਸ਼ਾਪ ਤੇ ਥੋੜ੍ਹਾ ਘੱਟ ਧਿਆਨ ਦਿੱਤਾ ਜਾਂਦਾ, ਤੇ ਦੂਜਾ ਕੋਈ ਮੇਰੇ ਤੋਂ ਮਤਲਬ ਆਫਰ ਨਹੀਂ ਨਿਕਲਿਆ ਹੈਗਾ। ਪਿੱਛੇ ਜੇ YouTube ਤੋਂ ਮੈਂ ਜਦੋਂ ਆਫਰ ਵਾਲੀ ਵੀਡੀਓ ਪਾਈ, ਤਾਂ ਜਿਹੜੇ ਅਸੀਂ ਕੂਪਨ ਕੱਢੇ ਸੀਗੇ, ਉਹਨਾਂ ਦੇ ਵਿੱਚ ਨਾ ਸਾਤੋਂ ਮੈਂਸ਼ਨ ਹੋ ਗਿਆ ਸੀਗਾ ਫੋਨ ਨੰਬਰ ਕਲਾਇੰਟ ਦਾ ਨਾਲ, ਜਿਨ੍ਹਾਂ ਜਿਨ੍ਹਾਂ ਦੇ ਅਸੀਂ ਕੂਪਨ ਕੱਢੇ ਸੀ। ਤਾਂ YouTube ਨੇ ਮੇਰੀ ਵੀਡੀਓ ਕੱਟਤੀ ਸੀਗੀ। ਮੈਨੂੰ ਥੋੜ੍ਹਾ ਜਿਹਾ ਡਰ ਹੋ ਜਾਂਦਾ ਕਿਤੇ ਨਾ ਕਿਤੇ, ਕਿਉਂਕਿ ਔਨਲਾਈਨ ਕੰਮ ਹੁੰਦਾ ਜੀ ਸਾਰੇ, ਤੇ ਇੱਕ ਤਾਂ ਹੁੰਦਾ ਕਿ ਚਲੋ ਕੋਈ ਆਉਂਦਾ ਜਾਂਦਾ ਇੱਦਾਂ ਲੈ ਜਾਂਦਾ, ਮੇਰਾ ਔਨਲਾਈਨ ਕੰਮ ਆ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਡਰ ਗਈ ਸੀਗੀ ਵੀ ਕੱਢਾਂ ਜਾਂ ਨਾ ਕੱਢਾਂ ਜਾਂ ਕੀ ਕਰਾਂ। ਫਿਰ ਉਹ ਵੀਡੀਓ ਮੇਰੀ ਆਪਣੇ ਆਪ ਡਿਲੀਟ ਹੋ ਗਈ ਸੀਗੀ। ਤੇ ਹੁਣ ਆਪਾਂ ਸਿਰਫ ਜਸਟ ਕਮੈਂਟ, ਜਿੱਦਾਂ ਅੱਗੇ ਕੱਢਦੇ ਹੁੰਦੇ ਸੀਗੇ ਕਿ ਕਮੈਂਟ ਹੀ ਕੱਢਣੇ ਆ ਸਕਰੋਲ ਕਰਕੇ, ਉਹਨਾਂ ਚੋਂ ਹੀ ਲੱਕੀ ਆਪਾਂ ਕੂਪਨ ਕੱਢਣੇ ਆ, ਕੁਛ ਇੱਦਾਂ ਦਾ ਫਿਰ ਤੋਂ ਦੁਬਾਰਾ ਸ਼ੁਰੂ ਕਰਾਂਗੇ ਜੀ। ਤੇ ਕਮੈਂਟ ਕੱਢਾਂਗੇ। ਮੈਂ ਥੋੜ੍ਹੀ ਜਿਹੀ ਮਤਲਬ ਜਿੱਦਾਂ ਬਿਜ਼ੀ ਚੱਲ ਰਹੇ ਹਾਂ ਤੇ ਫੰਕਸ਼ਨਾਂ ਵਗੈਰਾ 'ਚ, ਉਸ ਤੋਂ ਬਾਅਦ 'ਚੋਂ ਆਪਾਂ ਕਮੈਂਟ ਕੱਢਾਂਗੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਆ ਤੇ ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ। ਹੁਣ ਆਪਾਂ ਕਾਫੀ ਦਿਨਾਂ ਨੂੰ ਤੁਹਾਨੂੰ ਡਿਸਕਾਊਂਟ ਤੇ ਹੀ ਸੂਟ ਦੇਣੇ ਆ ਤੇ ਅਲੱਗ-ਅਲੱਗ ਸਟੱਫ ਦੇ ਵਿੱਚ ਦੇਣੇ ਆ। ਬਹੁਤ ਸੋਹਣੀ ਜਿਹੀ ਕਲੈਕਸ਼ਨ, ਬ੍ਰਾਂਡਡ ਕਲੈਕਸ਼ਨ ਦੇਣੀ ਆ। ਸੂਟ ਰਹਿਣਗੇ ਜੀ ਮੁਡਾਲ ਦੇ। ਮੁਡਾਲ ਦਾ ਸੂਟ ਹਮੇਸ਼ਾ ਹੀ ਮਤਲਬ 2500 ਤੇ 3000 ਦੀ ਰੇਂਜ ਦੇ ਵਿੱਚ ਹੁੰਦਾ ਹੈ। ਤੇ ਅਸੀਂ ਅੱਜ ਤੁਹਾਨੂੰ ਮੁਡਾਲ ਦੇ ਸੂਟ ਵੀ ਦੇਣੇ ਆ। ਅੱਜ ਦੀ ਸਾਰੀ ਹੀ ਵੀਡੀਓ 2000 ਦੇ ਵਿੱਚ ਰਹੇਗੀ ਤੇ ਸਭ ਦੇ ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ ਜੀ। ਤੇ ਇਹ ਹੈਗੀ ਆ 3.5 ਮੀਟਰ ਦੀ ਸ਼ਰਟ, ਐਦਾਂ ਆਏਗੀ ਇਹ ਸ਼ਰਟ। ਜਿੰਨਾ ਵੀ ਫਰੰਟ ਆ, ਸਾਰਾ ਹੀ ਸਿੱਪੀ ਵਰਕ ਦੇ ਨਾਲ ਹਾਈਲਾਈਟ ਆ। ਇਹ ਹੈਗੀ ਆ ਐਦਾਂ ਦੇਖੋ, ਹਾਈਲਾਈਟ ਆ ਸਿੱਪੀ ਦੇ ਨਾਲ।
ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਤੇ ਇਹ ਹੈਗਾ ਬੈਕ ਦਾ ਪੱਲਾ ਸੇਮ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਡਾਟਸ ਵਾਲਾ ਇਹ ਪ੍ਰਿੰਟ ਆ ਤੇ ਸਟੱਫ ਹੈਗਾ ਜੀ ਮੋਡਾਲ ਦਾ। ਇਹਨਾਂ ਦੇ ਨਾਲ ਤੁਹਾਨੂੰ ਕਾਟਨ ਦੀ ਸਲਵਾਰ ਮਿਲੇਗੀ। ਸਲਵਾਰ ਦੇ ਨੀਚੇ ਕੁਝ ਵੀ ਲਾਈਨਿੰਗ ਵਗੈਰਾ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਸ਼ਰਟ ਨੀਚੇ ਲਗਵਾ ਸਕਦੇ ਹੋ। ਤੇ ਜਿਹੜੇ ਡਿਜ਼ਾਈਨਰ ਦੁਪੱਟੇ ਦੇਣੇ ਨੇ ਤੁਹਾਨੂੰ, ਉਹ ਰਹਿਣਗੇ ਔਰਗੈਂਜ਼ਾ ਦੇ। ਇੱਦਾਂ ਔਰਗੈਂਜ਼ਾ ਦਾ ਦੁਪੱਟਾ ਡਿਜ਼ਾਈਨਰ ਜਿਹਾ ਰਹੇਗਾ ਜੀ ਇਹਦੇ ਨਾਲ। ਠੀਕ ਹੈ ਜੀ, 2000 ਪ੍ਰਾਈਸ 'ਚ ਦੇਣੇ ਆ, 2500 ਵਾਲੇ ਸੂਟ ਨੇ। ਤੇ ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਜਿਹੜਾ ਸਟੀਲ ਗ੍ਰੇ ਮਿਲ ਜਾਏਗਾ ਜੀ, ਸ਼ਰਟ ਦਾ ਜਿਹੜਾ ਕਲਰ, ਸੌਰੀ ਸਲਵਾਰ ਦਾ ਜਿਹੜਾ ਕਲਰ ਆ। ਠੀਕ ਆ, ਇਹ ਕਲੈਕਸ਼ਨ ਦੇਖ ਲਓ ਜੀ। ਇਹ ਤੁਸੀਂ 2500 ਦੇ ਸੂਟ ਅਕਸਰ ਮੇਰੀ ਵੀਡੀਓ 'ਚ ਦੇਖਦੇ ਰਹਿੰਦੇ ਆ, ਅੱਜ ਇਹ ਵੀ ਤੁਹਾਨੂੰ 2000 'ਚ ਹੀ ਦੇਣੇ ਆ। ਬਹੁਤ ਸੋਹਣਾ ਜਾਰਜਟ ਦਾ ਸੂਟ ਆ ਜੀ, ਮਸਲੀਨ ਕਾਟਨ ਦੀ ਸਲਵਾਰ ਆ, ਮਸਲੀਨ ਦੀ ਸਲਵਾਰ ਦੇ ਨਾਲ ਪਿਓਰ ਜਾਰਜਟ, ਸਾਰੇ ਫਰੰਟ ਆਰੀ ਵਰਕ ਦੇ ਨਾਲ ਹਾਈਲਾਈਟ ਆ। 10 ਬ੍ਰਾਂਡ ਦਾ ਸੂਟ ਹੈ ਜੀ ਇਹ, ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਕਾਫੀ ਜਣਿਆਂ ਨੇ ਇਹ ਵਾਲੇ ਸੂਟ ਮਤਲਬ ਮੈਨੂੰ ਪਿਕ ਵੀ ਸ਼ੇਅਰ ਕੀਤੀ ਹੋਈ ਆ ਤੇ ਪਸੰਦ ਵੀ ਸਭ ਨੂੰ ਆਉਂਦੇ ਆ। ਜਾਰਜਟ ਦੀ ਸ਼ਰਟ ਆ, ਜਾਰਜਟ ਦਾ ਦੁਪੱਟਾ, ਮਸਲੀਨ ਦੀ ਸਲਵਾਰ ਆ। ਅੱਜ ਦੀ ਵੀਡੀਓ ਤੁਹਾਨੂੰ ਸਿੰਗਲ ਸਿੰਗਲ ਜੀ ਕਲੈਕਸ਼ਨ ਮਿਲੇਗੀ ਜੀ, ਤਾਂ ਕਰਕੇ ਹੀ ਡਿਸਕਾਊਂਟ ਤੇ ਆ। ਠੀਕ ਹੈ, ਇਹ ਨਹੀਂ ਕੋਈ ਕਲਰ ਆਪਸ਼ਨ ਨਹੀਂ ਕੋਈ ਖਾਸ ਇਹਨਾਂ ਦੇ ਵਿੱਚ ਜੋ ਸਾਨੂੰ ਇੱਦਾਂ ਕਿ ਚਲੋ ਇਹ ਪਾ ਦਿੰਦੇ ਹਾਂ ਡਿਸਕਾਊਂਟ ਦੇ ਵਿੱਚ, ਉਹ ਮੈਂ ਸਾਰੇ ਕੱਢ ਚੁੱਕੀ ਹਾਂ। ਇਹ ਹੈਗਾ ਜੀ ਜਾਰਜਟ ਦੇ ਉੱਪਰ ਬਹੁਤ ਸੋਹਣਾ ਜਿਹਾ ਪ੍ਰਿੰਟ ਵੂਮੈਨ ਬ੍ਰਾਂਡ ਦਾ, ਸਾਰੇ ਘੇਰਾ ਹਾਈਲਾਈਟ ਆ, ਮਸਲੀਨ ਦੀ 3 ਮੀਟਰ ਦੀ ਸਲਵਾਰ ਆ ਤੇ ਇਹਦੇ ਨਾਲ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲੇਗਾ। 2500 ਵਾਲਾ ਸੂਟ ਆ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਕਰੇਪ ਦੇ ਕਾਟਨ ਕਰੇਪ ਹੈ ਇਹ, ਬਹੁਤ ਸੋਹਣਾ ਜਿਹਾ ਸਟੱਫ ਹੈ ਇਹ, ਬਿਲਕੁਲ ਨਿਊ ਜਿਹਾ ਸਟੱਫ ਆ। ਆਰੀ ਵਰਕ ਦੇ ਨਾਲ ਸਾਰੇ ਇਹਦਾ ਫਰੰਟ ਬਣਿਆ ਹੋਇਆ, ਕਾਟਨ ਦੀ ਸਲਵਾਰ ਆ ਤੇ ਪਿਓਰ ਸ਼ਫੋਨ ਦਾ ਦੁਪੱਟਾ ਹੈ। ਵੀਡੀਓ ਤੁਹਾਨੂੰ ਜਲਦੀ ਜਲਦੀ ਦਿਖਾ ਦਾਂਗੇ ਕਿਉਂਕਿ ਕਾਫੀ ਸਾਰੀ ਕਲੈਕਸ਼ਨ ਆ ਜਿਹੜੀ ਦਿਖਾਣੇ ਵਾਲੀ ਹੈ ਤੇ ਵੀਡੀਓ ਮੈਨੂੰ ਇੱਕ ਦਿਨ 'ਚ ਹੁਣ ਦੋ ਦੋ ਤਿੰਨ ਤਿੰਨ ਬਣਾਉਣੀਆਂ ਪੈਂਦੀਆਂ ਕਿਉਂਕਿ ਮੈਨੂੰ ਜਾਣਾ ਪੈਂਦਾ ਜੀ ਫੰਕਸ਼ਨਾਂ ਕਰਕੇ ਇੱਧਰ ਉੱਧਰ। ਤੇ ਇਹ ਹੈਗਾ ਇਹ ਬਹੁਤ ਸੋਹਣਾ ਜਿਹਾ ਡਿਜ਼ਾਈਨ 2.5 ਮੀਟਰ ਦੀ ਸ਼ਰਟ ਦੇ ਉੱਪਰ, ਮੋਡਾਲ ਦੇ ਸਟੱਫ ਦੇ ਉੱਪਰ, ਪਿਓਰ ਕਾਟਨ ਦੀ ਸਲਵਾਰ ਤੇ ਪਿਓਰ ਸ਼ਫੋਨ ਦਾ ਦੁਪੱਟਾ, ਪਿਓਰ ਸ਼ਫੋਨ ਦਾ। ਠੀਕ ਹੈ, ਸਿੰਗਲ ਸਿੰਗਲ ਕਲਰ ਨੇ ਜੀ ਇਹ ਸਾਰੇ। 2500 ਵਾਲੀ ਰੇਂਜ ਵਾਲੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ 2000 ਦੇ ਵਿੱਚ ਦੇ ਰਹੇ ਹਾਂ। ਪਿਓਰ ਕਰੇਪ ਦਾ ਸੂਟ ਆ, ਆਰੀ ਵਰਕ ਦੇ ਨਾਲ ਆ ਜੀ ਸਾਰੇ ਸੂਟ ਇਹ। ਕਰੇਪ ਦੀ ਸਲਵਾਰ ਆ, ਇਹ ਵੀ ਸ਼ਫੋਨ ਦਾ ਹੈਗਾ ਇਹਦਾ ਦੁਪੱਟਾ।
ਇਹ ਦੇਖ ਲਓ ਜੀ ਨੈਕਸਟ, ਬਹੁਤ ਸੋਹਣਾ ਪ੍ਰਿੰਟ ਆ ਸਾਰੀ ਸ਼ਰਟ ਦਾ, ਨੇਵੀ ਬਲੂ ਸ਼ੇਡ ਆ, ਨੇਵੀ ਬਲੂ ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਜੀ ਇਹਦੇ ਨਾਲ ਵੀ। ਠੀਕ ਹੈ ਜੀ। ਇਹ ਸੂਟ ਅਕਸਰ ਤੁਸੀਂ ਮੇਰੀ ਵੀਡੀਓ 'ਚ ਦੇਖਦੇ ਰਹਿੰਦੇ ਆ। ਇਹਨਾਂ ਦਾ 2500 ਪ੍ਰਾਈਸ ਆ, ਜਿਨ੍ਹਾਂ ਦੇ ਉੱਪਰ ਇਹ ਆਰੀ ਵਰਕ ਹੁੰਦਾ, ਇੱਕ ਵਿਦਆਊਟ ਵਰਕ ਆਉਂਦਾ, ਉਹ ਹੁੰਦਾ ਜੀ 2200 ਦਾ। ਬਟ ਅਸੀਂ ਅੱਜ ਤੁਹਾਨੂੰ ਇਹ ਵਿਦ ਆਰੀ ਵਰਕ ਹੀ ਦੇ ਰਹੇ ਹਾਂ ਸੂਟ 2000 ਦਾ। ਇਹਦਾ ਬਹੁਤ ਸਾਰਾ ਸੂਟ ਸੇਲ ਹੁੰਦਾ, ਇਹਨੂੰ ਜਦੋਂ ਵੀ ਪਾਓ ਨਾਲ ਦੀ ਨਾਲ ਸੋਲਡ ਆਊਟ ਹੁੰਦਾ। ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਜੀ, ਚਨੌਨ ਸ਼ਿਫੋਨ ਦਾ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਹੈ। ਕਿਉਂਕਿ ਇਹ ਗੁਰਦੁਆਰਾ ਸਾਹਿਬ ਨੂੰ ਸੂਟ ਬਹੁਤ ਜ਼ਿਆਦਾ ਲਾਈਕ ਕਰਦੇ ਨੇ, ਅਸੀਂ ਸਟਿਚ ਕਰਕੇ ਭੇਜਦੇ ਹਾਂ ਸਭ ਦੇ ਸੂਟ। ਸਟਿਚਿੰਗ ਤੋਂ ਬਾਅਦ ਲੁੱਕ ਵੀ ਬਹੁਤ ਸੋਹਣੀ ਆਉਂਦੀ ਆ। ਠੀਕ ਹੈ ਜੀ, 2200 ਪ੍ਰਾਈਸ ਦੇ ਵਿੱਚ। ਕਲਰ ਇਹਦੇ ਵਿੱਚ ਇਹ ਸੈਕਿੰਡ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਕਲਰ ਹੈ ਜੀ ਤੇ ਇੱਕ ਇਹਦੇ ਵਿੱਚ ਡਿਜ਼ਾਈਨ ਹੋਰ ਦਿੰਨੇ ਆ, ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ। 2.5 ਮੀਟਰ ਦੀ ਸ਼ਰਟ ਆ, ਸਾਰੀ ਫਰੰਟ ਆ ਜਿੰਨਾ ਵੀ ਆਰੀ ਵਰਕ ਦੇ ਨਾਲ ਹਾਈਲਾਈਟ ਆ, ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ, ਪਿਓਰ ਸ਼ਿਫੋਨ ਦੇ ਦੁਪੱਟੇ ਨੇ ਜੀ। ਦੁਪੱਟੇ ਦੇ ਛੋਟੇ ਲੜਾਂ ਦੇ ਉੱਪਰ ਇਦਾਂ ਤੁਹਾਨੂੰ ਸ਼ਰਟ ਨਾਲ ਦਾ ਬਾਰਡਰ ਮਿਲ ਜਾਏਗਾ। ਠੀਕ ਹੈ ਜੀ। ਇਹ ਹੈਗੇ ਨੇ ਆਪਣੇ ਕਰੇਪ ਦੇ ਸੂਟ, ਇਹ ਵੀ ਅਸੀਂ ਤੁਹਾਨੂੰ 2000 ਪ੍ਰਾਈਸ 'ਚ ਹੀ ਦਿੰਦੇ ਆ। ਨੈਕਸਟ ਹੈਗਾ ਜੀ ਮੋਡਾਲ ਦੇ ਉੱਪਰ ਸੂਟ ਆ ਇਹ, ਤੇ ਉੱਪਰੋਂ ਹੈਗਾ ਜੀ ਹੈਂਡ ਵਰਕ। ਸੂਟ ਦਾ ਪ੍ਰਾਈਸ ਹੈਗਾ ਸੀ 3300। ਦੇਖੋ ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਆ ਐਦਾਂ ਸੂਟ, ਇਹ ਟੋਟਲੀ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਇਹਦੇ ਨਾਲ ਟੈਬੀ ਸਿਲਕ ਦਾ ਦੁਪੱਟਾ, ਠੀਕ ਹੈ, ਤੇ ਕਾਟਨ ਦੀ ਸਲਵਾਰ ਆ ਜੀ। ਇਹ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਹੀ ਮਿਲੇਗਾ। ਹੁਣ ਇਦਾਂ ਦੇ ਸੂਟ ਅਗਰ ਤੁਸੀਂ ਫੰਕਸ਼ਨ 'ਚ ਵੀ ਪਾਉਣਾ ਚਾਹੁੰਦੇ ਹੋ ਨਾ, ਛੋਟੇ ਮੋਟੇ ਸ਼ੋਅ 'ਚ ਵੀ ਪੈ ਸਕਦੇ ਆ। ਇਹ ਹੈਗੀ ਪਿਓਰ ਸ਼ਿਫੋਨ ਦੀ ਸ਼ਰਟ ਆ ਤੇ ਸ਼ਿਫੋਨ ਦੀ ਸ਼ਰਟ ਹੈ, ਹੈਂਡ ਵਰਕ ਨਾਲ ਹਾਈਲਾਈਟ ਆ ਤੇ ਪਲੱਸ ਨੀਚੇ ਇਹਦੀ ਸ਼ਰਟ ਦੀ ਲਾਈਨਿੰਗ ਤੁਹਾਨੂੰ ਪਹਿਲਾਂ ਹੀ ਦਿੱਤੀ ਹੋਈ ਆ। ਇਹ ਸ਼ਰਟ ਦੀ ਲਾਈਨਿੰਗ ਆ ਜੀ ਵਿੱਚ ਦਿੱਤੀ ਹੋਈ ਆ ਜਿਹੜੇ, ਠੀਕ ਹੈ। ਇੱਦਾਂ ਬਣਿਆ ਹੋਇਆ ਬਹੁਤ ਸੋਹਣਾ ਜਿਹਾ ਸੂਟ ਇਹ, ਸਾਰੇ ਫਰੰਟ ਹੈ, ਇਹ ਘੇਰਾ ਬਣਿਆ ਹੋਇਆ, ਸਾਈਡ ਤੇ ਇਸ ਦੀਆਂ ਬਾਜੂ ਦਿੱਤੀਆਂ ਹੋਈਆਂ। ਇਹ ਬਾਜੂ ਦਾ ਪੈਚ ਆ, ਤੁਸੀਂ ਉਤਾਰ ਕੇ ਲਗਾ ਸਕਦੇ ਹੋ। ਬੈਕ ਵੀ ਸੇਮ ਪ੍ਰਿੰਟ ਆ ਤੇ ਇਹ ਲਾਈਨਿੰਗ ਹੈ ਜੀ ਸ਼ਰਟ ਦੀ, ਠੀਕ ਆ। ਇਹਦੇ ਨਾਲ ਇਹ ਕਾਟਨ ਦੀ ਸਲਵਾਰ, ਮਸਲੀਨ ਕਾਟਨ ਦੀ ਸਲਵਾਰ ਆ ਤੇ ਦੁਪੱਟਾ ਬਹੁਤ ਸੋਹਣਾ ਸੂਟ ਦਾ। ਇਹ ਰਹੂਗਾ ਜੀ ਦੁਪੱਟਾ ਚਨੌਨ ਸ਼ਿਫੋਨ ਤੇ ਫੋਰ ਸਾਈਡ ਬਹੁਤ ਸੋਹਣਾ ਪੇਸਟਿੰਗ ਦੇ ਨਾਲ। ਹੁਣ ਇਦਾਂ ਦੇ ਸੂਟ ਨੇ ਜੀ ਜਿਹੜੇ ਅਸੀਂ ਤੁਹਾਨੂੰ ਬਹੁਤ ਘੱਟ ਰੇਟ 'ਚ ਦੇ ਰਹੇ ਹਾਂ 2000 ਦੇ ਵਿੱਚ।
ਹੁਣ ਇਹ ਸਟੱਫ ਆ ਗਿਆ ਜੀ, ਬਿਲਕੁਲ ਨਵਾਂ ਜਿਹਾ ਢਿਲਕਵਾਂ ਜਿਹਾ ਸਟੱਫ ਹੈ, ਬਹੁਤ ਸੋਹਣਾ ਜਿਹਾ ਸੂਟ ਹੈਗਾ ਜੀ, 5 ਮੀਟਰ ਦਾ ਆਲ ਓਵਰ। ਬਹੁਤ ਪਿਆਰਾ ਢਿਲਕਵਾਂ ਜਿਹਾ ਸਟੱਫ ਹੈ ਇਹ, ਕਰੇਪ ਦੀ ਤਰ੍ਹਾਂ ਸਟੱਫ ਹੈ ਜੀ ਇਹ, ਬਿਲਕੁਲ ਕਰੇਪ ਦੀ ਹੀ ਲੁੱਕ ਦੇਗਾ। ਘੇਰਾ ਇਹਦਾ ਬਾਰਡਰ ਹੈ ਬਹੁਤ ਸੋਹਣਾ, ਔਰਗੈਂਜ਼ਾ ਲਗਾ ਕੇ ਬਾਰਡਰ ਬਣਾਇਆ ਹੋਇਆ। 5 ਮੀਟਰ ਦਾ ਸੂਟ ਆ, ਕਰੇਪ ਦਾ ਸੂਟ ਆ। ਕਰੇਪ ਵੀ ਇਹ ਦੇਖੋ ਬਹੁਤ ਸੋਹਣੀ ਜੀ, ਵਿੱਚ ਜਿੱਦਾਂ ਇੱਕ ਸੈਲਫ ਹੁੰਦੀ ਆ ਇਦਾਂ ਦੇ ਇਸ ਦੀ ਕਰੇਪ ਆ। ਤੇ ਇਹਨਾਂ ਦੇ ਨਾਲ ਇਹ ਬਹੁਤ ਪਿਆਰੇ ਜਿਹੇ ਮਸਲੀਨ ਦੇ ਦੁਪੱਟੇ, ਸਾਰੇ ਫੁੱਲ ਸੂਟ ਇਹ ਲਾਈਨਿੰਗ ਲਗਾ ਕੇ ਬਣੇਗਾ। ਦੁਪੱਟਾ ਵੀ ਤੁਹਾਨੂੰ ਲੰਮਾ ਚੌੜਾ ਮਿਲੇਗਾ। ਠੀਕ ਹੈ ਜੀ। ਸੇਮ ਹੀ ਡਿਜ਼ਾਈਨ ਦੇ ਵਿੱਚ, ਸੌਰੀ, ਸੇਮ ਹੀ ਸਟੱਫ ਦੇ ਵਿੱਚ ਇੱਕ ਡਿਜ਼ਾਈਨਿੰਗ ਤੁਹਾਨੂੰ ਇਹ ਵਾਲੀ ਮਿਲ ਜਾਏਗੀ। ਬਹੁਤ ਸੋਹਣਾ ਜਿਹਾ ਸ਼ੇਡ ਹੈ, ਸਕਾਈ ਸਕਾਈ ਜਿਹਾ। 5 ਮੀਟਰ ਦੇ ਆਲ ਓਵਰ ਸੂਟ ਨੇ, ਘੇਰੇ ਦੇ ਨਾਲ ਨੇ। ਮਸਲੀਨ ਦੇ ਦੁਪੱਟਿਆਂ ਤੇ ਬਹੁਤ ਪਿਆਰਾ ਜਿਹਾ ਪੈਚ ਕੀਤਾ ਹੋਇਆ। ਠੀਕ ਹੈ। ਇਹਨਾਂ ਸਾਰਿਆਂ ਦਾ ਪ੍ਰਾਈਸ ਤੁਹਾਨੂੰ ਅੱਜ ਅਸੀਂ 2000 ਦੇਣਾ ਹੈ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਸਾਰੇ ਸੂਟਾਂ ਦੇ। ਇੱਕ ਸੂਟ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ। ਠੀਕ ਹੈ। ਤੇ ਇਹਦੀ ਵੀ ਇਹ ਬਹੁਤ ਸੋਹਣਾ ਜਿਹਾ ਇਹਦਾ ਦੁਪੱਟਾ, ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ। ਇਹ ਕਰੇਪ ਦੇ ਸੂਟ ਨੇ ਸਾਰੇ ਬਹੁਤ ਸੋਹਣੇ ਜੇ, 5 ਮੀਟਰ ਦੇ ਆਲ ਓਵਰ। ਕਰੇਪ ਹੀ ਬਹੁਤ ਪਿਆਰੀ ਆ, ਦਾਣੇਦਾਰ ਜੀ ਕਰੇਪ ਆ, ਬਹੁਤ ਸੋਹਣੀ। ਠੀਕ ਆ। ਇਹ ਦੁਪੱਟੇ ਨੇ ਨਾਲ, ਘੇਰੇ ਸਭ ਦੇ ਵਰਕ ਨੇ ਜੀ। 5-5 ਮੀਟਰ ਦੇ ਸੂਟ ਨੇ ਇਹ। ਇੱਕ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਮਿਲ ਜਾਏਗਾ। ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੀ। ਇੱਦਾਂ ਇਹਨਾਂ ਦੇ ਦੁਪੱਟੇ ਬਣੇ ਹੋਏ ਆ ਤੇ ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ 2000। ਕਲਰ ਆਪਸ਼ਨ ਜਿਹੜੀ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਮੈਂ ਇਕੱਠੇ ਸੂਟ ਸਾਰੇ ਤਾਂ ਦਿਖਾ ਰਹੀ ਹਾਂ ਕਿਉਂਕਿ ਸੇਮ ਸਟੱਫ ਦੇ ਵਿੱਚ ਨੇ, ਬਸ ਤੁਸੀਂ ਇਹ ਪ੍ਰਿੰਟ ਤੇ ਕਲਰ ਦੇਖਣਾ, ਪ੍ਰਿੰਟ ਤੇ ਕਲਰ ਇਹਨਾਂ ਦੇ ਅਲੱਗ-ਅਲੱਗ ਨੇ। 5-5 ਮੀਟਰ ਦੇ ਆਲ ਓਵਰ ਸੂਟ ਨੇ ਜੀ ਇਹ ਸਾਰੇ। ਠੀਕ ਹੈ ਜੀ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਪ੍ਰਿੰਟ ਨੇ। ਕਲਰ ਦੇਖੋ ਜੀ ਤੇ ਪ੍ਰਿੰਟ, ਇਹਦੇ ਨਾਲ ਦਾ ਪ੍ਰਿੰਟ ਮੈਂ ਪਹਿਲਾਂ ਤੁਹਾਨੂੰ ਸਕਾਈ ਦੇ ਸ਼ੇਡ 'ਚ ਵੀ ਦਿਖਾਇਆ। ਇਹ ਦੇਖੋ ਜੀ, ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਸੀ ਸਕਾਈ ਕਲਰ 'ਚ। ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਪਿਆਰੇ ਪਿਆਰੇ ਆ ਤੇ ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਨੇ। ਪਾਏ ਵੇ ਸੂਟ ਦੀ ਲੁੱਕ ਬਹੁਤ ਸੋਹਣੀ ਆਉਣੇ ਵਾਲੀ ਆ। ਮਸ਼ੀਨੀ ਵਾਸ਼, ਸੌਰੀ, ਹਾਂ, ਮਸ਼ੀਨ ਵਾਸ਼ ਨੇ, ਹੈਂਡ ਵਾਸ਼ ਕਰ ਲਓ ਜ਼ਿਆਦਾ ਬੈਸਟ ਆ, ਵੈਸੇ ਤੁਸੀਂ ਮਸ਼ੀਨ ਵਾਸ਼ ਵੀ ਕਰ ਸਕਦੇ ਹੋ।
ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ, ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.